ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ NavneetSinghWadhwa, ਨਵੀਂ ਸਵੇਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪੰਜਾਬ ਦੇ ਹਾਲਾਤ ਦਿਨ ਬ ਦਿਨ ਖਰਾਬ ਹੁੰਦੇ ਜਾ ਰਹੇ ਨੇ, ਚਾਹੇ ਗੱਲ ਕਾਨੂੰਨ ਵਿਵਸਥਾ ਦੀ ਹੋਵੇ ਜਾਂ ਮਾਲੀਏ ਦੀ ਹੋਵੇ, ਯਾਨੀ ਕਿ ਆਰਥਿਕ ਤੌਰ ਤੇ। ਆਰਥਿਕ ਤੌਰ ਤੇ ਸਭ ਤੋਂ ਪਹਿਲਾਂ ਅੱਜ ਅਸੀਂ ਗੱਲ ਕਰਾਂਗੇ ਕਿ ਕਿਉਂ ਆਖਿਰਕਾਰ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਔਰ ਕਿਉਂ ਪੰਜਾਬ ਦੇ ਸਿਰ ਲਗਾਤਾਰ ਕਰਜ਼ਾ ਚੜ੍ਹੀ ਜਾ ਰਿਹਾ ਹੈ। ਤਾਜ਼ਾ ਅਪਡੇਟ ਹੈ, ਜਾਂ ਕਹਿ ਲਓ ਕਿ ਜਿਹੜਾ ਕਰਜ਼ੇ ਦਾ ਅੰਕੜਾ ਜਾਂ ਗ੍ਰਾਫ ਕਹਿ ਲਓ ਜਾਂ ਐਂਟਰੀ ਕਹਿ ਲਓ, ਉਹ ਵੱਧ ਗਈ ਹੈ। ਪੰਜਾਬ ਦੇ ਸਿਰ ਤੇ ਹੋਰ ਕਰਜ਼ਾ ਚੜ੍ਹ ਗਿਆ, ਯਾਨੀ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਤਿਮਾਹੀ ਦੇ ਲਈ, ਇਹਨਾਂ ਤਿੰਨ ਮਹੀਨਿਆਂ ਦੇ ਲਈ, ਜਿਹੜਾ ਕਿ ਇਸ ਫਾਈਨੈਂਸ਼ੀਅਲ ਈਅਰ ਦਾ ਅਖੀਰਲਾ ਤਿੰਨ ਮਹੀਨਾ, ਜਨਵਰੀ, ਫਰਵਰੀ, ਮਾਰਚ, ਇਹਦੇ ਲਈ ਕੇਂਦਰ ਤੋਂ ਯਾਨੀ ਕਿ ਆਰਬੀਆਈ ਤੋਂ ਵਾਇਆ ਆਰਬੀਆਈ ਮਾਰਕੀਟ ਤੋਂ ਕਰਜ਼ਾ ਚੁੱਕਿਆ। ਛੋਟਾ ਮੋਟਾ ਨਹੀਂ, ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ ਕਰਜ਼ਾ ਕਿੰਨਾ ਚੱਕਿਆ, ਕਿਉਂ ਚੱਕਣਾ ਪੈ ਰਿਹਾ ਹੈ, ਹਾਲਾਤ ਕੀ ਬਣ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਕਿ ਇਸ ਕਰਜ਼ੇ ਦੇ ਪਿੱਛੇ ਦੀ ਆਖਰਕਾਰ ਕਹਾਣੀ ਕੀ। ਔਰ ਚੂੰਕਿ ਇਹ ਸਾਲ ਅਖੀਰਲਾ ਇਸ ਸਰਕਾਰ ਦਾ, ਯਾਨੀ ਕਿ ਸਰਕਾਰ ਦੇ ਪੰਜ ਸਾਲ ਦੇ ਟੈਨਿਓਰ ਦਾ ਅਖੀਰਲਾ ਸਾਲ ਹੈ, ਹੁਣ ਪ੍ਰੈਸ਼ਰ ਬਹੁਤ ਹੈ, ਵਾਅਦੇ ਵੀ ਪੂਰੇ ਕਰਨੇ ਹੈ, ਮਹਿਲਾਵਾਂ ਨੂੰ ਹਜ਼ਾਰ ਵੀ ਦੇਣੇ ਹੈ, ਟੀ ਏ ਡੀ ਏ ਵੀ ਦੇਣਾ, ਓਲਡ ਪੈਨਸ਼ਨ ਸਕੀਮ ਵੀ ਲਾਗੂ ਕਰਨੀ ਹੈ, ਕ੍ਰਾਂਤੀਆਂ ਵੀ ਚਲਾਉਣੀਆਂ ਨੇ, ਸਾਰਾ ਕੁਝ ਕਰਨਾ ਤੇ ਪੈਸਾ ਤੇ ਚਾਹੀਦਾ। ਤੇ ਜੇ ਅਜਿਹੇ ਹਾਲਾਤ ਨੇ ਤਾਂ ਅਖੀਰਲਾ ਸਾਲ ਸੋਚੋ ਪੰਜਾਬੀਆਂ ਲਈ ਕਿਸ ਤਰ੍ਹਾਂ ਦਾ ਹੋਏਗਾ। ਖੈਰ, ਸਿੱਧਾ ਮਸਲੇ ਤੇ ਆਉਣਾ। ਪਰਸੋਂ ਮੇਰੇ ਕੋਲ ਇੱਕ ਜਾਣਕਾਰੀ ਆਈ ਸੀ ਕਿ ਆਰਬੀਆਈ ਦੇ ਵੱਲੋਂ ਇੱਕ ਸੈਂਕਸ਼ਨ ਰਿਪੋਰਟ ਭੇਜੀ ਗਈ ਹੈ ਪੰਜਾਬ ਸਰਕਾਰ ਨੂੰ। ਬਾਰਾਂ ਹਜ਼ਾਰ ਦੋ ਸੌ ਛੇ ਕਰੋੜ ਦਾ ਕਰਜ਼ਾ ਹੈ ਜਿਹੜਾ ਕਿ ਪੰਜਾਬ ਸਰਕਾਰ, ਬਾਰਾਂ ਹਜ਼ਾਰ ਛੇ ਕਰੋੜ ਦਾ, ਬਾਰਾਂ ਹਜ਼ਾਰ ਛੇ ਕਰੋੜ ਦਾ ਇੱਕ ਕਰਜ਼ਾ ਹੈ ਜਿਹੜੀ ਕਿ ਪੰਜਾਬ ਸਰਕਾਰ ਲੈਣ ਜਾ ਰਹੀ ਹੈ ਔਰ ਜੋ ਅਪਰੂਵ ਹੋ ਚੁੱਕਿਆ ਹੈ। ਔਰ ਇਹ ਪੈਸਾ ਜਿਹੜਾ ਉਹ ਆਰਬੀਆਈ ਰਾਹੀਂ ਮਾਰਕੀਟ ਤੋਂ ਉਧਾਰ ਲਿਆ ਜਾਏਗਾ। ਆਰਬੀਆਈ ਨੋਡਲ ਏਜੰਸੀ ਬਣ ਗਈ, ਮਾਰਕੀਟ ਤੋਂ ਉਧਾਰਾ ਲਿਆ ਜਾਏਗਾ। ਹੁਣ ਜਦੋਂ ਮਾਰਕੀਟ ਤੋਂ ਪੈਸਾ ਉਧਾਰਾ ਲਿਆ ਜਾਂਦਾ ਤਾਂ ਕੁਝ ਰੱਖਣਾ ਵੀ ਪੈਂਦਾ। ਉਹ ਕਹਾਣੀ ਬਾਅਦ ਦੀ ਹੈ, ਉਹ ਮੈਂ ਬਾਅਦ ਚ ਦੱਸੂੰਗਾ ਕਿ ਰੱਖਣਾ ਕੀ ਪੈ ਰਿਹਾ, ਰੱਖਣਾ ਪੈ ਵੀ ਰਿਹਾ ਜਾਂ ਨਹੀਂ ਰੱਖਣਾ ਪੈ ਰਿਹਾ, ਜਾਂ ਕੀ ਕੁਝ ਰੱਖਿਆ ਜਾ ਰਿਹਾ। ਖੈਰ, ਮਤਲਬ ਗਹਿਣੇ ਕੀ ਰੱਖਿਆ ਜਾ ਰਿਹਾ ਹੈ। ਵੈਸੇ ਤਾਂ ਸਾਰਾ ਪੰਜਾਬੀ ਅੱਜ ਕੱਲ੍ਹ, ਮੈਂ ਨਾ ਹੀ ਸ਼ਬਦ ਵਰਤਾਂ ਤੇ ਚੰਗੀ ਗੱਲ ਹੈ, ਕਿਉਂਕਿ ਹਾਲਾਤ ਬਹੁਤ ਮਾੜੇ ਨੇ। ਹੁਣ ਕਈ ਲੋਕ ਕਈ ਸਵਾਲ ਖੜੇ ਕਰ ਰਹੇ ਆ, ਬਈ ਦਸ ਹਜ਼ਾਰ ਬਾਰਾਂ ਹਜ਼ਾਰ ਛੇ ਕਰੋੜ ਦਾ ਇੱਕ ਕਰਜ਼ਾ ਹੈ ਜਿਹੜਾ ਪੰਜਾਬ ਸਰਕਾਰ ਲੈ ਰਹੀ ਹੈ, ਇਹ ਤਿੰਨ ਮਹੀਨਿਆਂ ਚ ਲਿਆ ਜਾਣਾ, ਜਨਵਰੀ, ਫਰਵਰੀ, ਮਾਰਚ। ਹੁਣ ਬਾਰਾਂ ਹਜ਼ਾਰ ਛੇ ਕਰੋੜ ਦੇ ਤਿੰਨ ਮਹੀਨੇ ਦਾ ਵੀ ਜਿਹੜਾ ਅੰਕੜਾ ਉਹ ਸਾਹਮਣੇ ਆ ਚੁੱਕਿਆ, ਉਹ ਅੰਕੜਾ ਤੁਹਾਡੀ ਸਕਰੀਨ ਤੇ ਚੱਲ ਰਿਹਾ। ਜਨਵਰੀ ਮਹੀਨੇ 'ਚ ਤਿੰਨ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਨੇ ਲੈਣਾ, ਜਨਵਰੀ ਚ ਆਉਣੇ ਤਿੰਨ ਹਜ਼ਾਰ ਕਰੋੜ, ਫਰਵਰੀ ਦੇ ਵਿੱਚ ਚਾਰ ਹਜ਼ਾਰ ਕਰੋੜ ਆਏਗਾ, ਤੇ ਮਾਰਚ ਦੇ ਵਿੱਚ ਪੰਜ ਹਜ਼ਾਰ ਛੇ ਕਰੋੜ ਰੁਪਏ। ਟੋਟਲ ਜਿਹੜਾ ਉਹ ਜਿਹੜਾ ਉਸ ਹੋ ਜਾਏਗਾ ਸਾਰਾ ਮਿਲਾ ਕੇ ਬਾਰਾਂ ਹਜ਼ਾਰ ਛੇ ਕਰੋੜ। ਹੁਣ ਸਵਾਲ ਵੱਡਾ ਹੈ ਕਿ ਇਹਦੇ ਨਾਲ ਹੋਏਗਾ ਕੀ? ਜਦੋਂ ਤੋਂ ਸਰਕਾਰ ਬਣੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਰਜ਼ਾ ਲਿਆ ਜਾ ਰਿਹਾ ਹੈ, ਪਰ ਹਾਲਾਤ ਇਹ ਬਣ ਕਿਉਂ ਰਹੇ ਨੇ? ਇਸ ਵੇਲੇ ਚਾਰ ਲੱਖ ਉੱਨੀ ਹਜ਼ਾਰ ਕਰੋੜ, ਚਾਰ ਲੱਖ ਉੱਨੀ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਹੈ। ਹੁਣ ਤੁਸੀਂ ਹਾਲਾਤ ਲਾਓ ਕਿ ਅਖੀਰਲਾ ਸਾਲ ਹੈ, ਵਾਅਦੇ ਵੀ ਪੂਰੇ ਕਰਨੇ ਹੈ, ਪੈਸੇ ਦੇ ਅਰੇਂਜਮੈਂਟ ਬਹੁਤ ਕਰਨੇ ਪੈਣੇ ਹੈ, ਤੇ ਕੁੱਲ ਮਿਲਾ ਕੇ ਮੰਨ ਲਓ ਕਿ ਸਾਢੇ ਚਾਰ ਤੋਂ ਪੰਜ ਲੱਖ ਕਰੋੜ ਦੇ ਵਿਚਕਾਰ ਦਾ ਅੰਕੜਾ ਇਸ ਸਰਕਾਰ ਦੇ ਜਾਂਦੇ ਜਾਂਦੇ ਪੰਜਾਬ ਤੇ ਕਰਜ਼ੇ ਦਾ ਹੋ ਜਾਣਾ। ਹੁਣ ਸਵਾਲ ਵੱਡਾ ਹੈ, ਮਾਰਚ ਦੇ ਵਿੱਚ ਸਭ ਤੋਂ ਵੱਧ ਕਰਜ਼ਾ ਲਿਆ ਜਾ ਰਿਹਾ ਜੋ ਇਸ ਤਿੰਨ ਮਹੀਨੇ 'ਚ ਹੈ, ਪੰਜ ਹਜ਼ਾਰ ਛੇ ਕਰੋੜ। ਹੁਣ ਮਾਰਚ ਕਿਉਂ ਲਿਆ ਜਾ ਰਿਹਾ? ਮੈਂ ਕੱਲ੍ਹ ਵੀ ਜ਼ਿਕਰ ਕਰਕੇ ਹਟਿਆ, ਨਵੀਂ ਬੀਮਾ ਸਕੀਮ ਆ ਰਹੀ ਹੈ, ਹਜ਼ਾਰ ਰੁਪਏ ਦਾ ਜੁਗਾੜ ਕਰਨਾ ਹੈ। ਫਿਰ ਮੁਲਾਜ਼ਮ ਲਗਾਤਾਰ ਕਹਿ ਰਹੇ ਡੀਏ ਨਹੀਂ ਮਿਲ ਰਿਹਾ, ਓਲਡ ਪੈਨਸ਼ਨ ਸਕੀਮ ਦਾ ਵਾਅਦਾ ਸੀ ਉਹ ਨਹੀਂ ਪੂਰਾ ਹੋ ਰਿਹਾ, ਐਜੂਕੇਸ਼ਨ ਨੂੰ ਲੈ ਕੇ ਹੋਰ ਬੜੇ ਮਸਲੇ ਨੇ, ਬਹੁਤ ਕੁਝ ਹੈ। ਹੁਣ ਜਦੋਂ ਤੁਹਾਡੀ ਆਮਦਨ ਵੀ ਘਟੀ ਹੋਵੇ, ਤੁਹਾਨੂੰ ਕਰਜ਼ਾ ਵੀ ਚੱਕਣਾ ਪੈ ਰਿਹਾ ਹੋਵੇ, ਤੇ ਖਰਚੇ ਘਟਾਓ। ਸਵਾਲ ਹਰ ਪੰਜਾਬੀ ਪੁੱਛ ਰਿਹਾ ਕਿ ਪੰਜਾਬ ਸਰਕਾਰ ਨੇ ਇਸ਼ਤਿਹਾਰਾਂ ਦਾ ਖਰਚਾ ਘਟਾਇਆ? ਉਹ ਵਧੀ ਜਾ ਰਿਹਾ। ਹੁਣ ਮੈਨੂੰ ਤੇ ਕਿਤੇ ਇਹ ਨਾ ਕਿ ਅਸੀਂ ਆਪਣੀ ਉਪਲਬਧੀਆਂ ਦੱਸਦੇ ਆ ਨਾ ਇਸ਼ਤਿਹਾਰਾਂ 'ਚ ਕੀ ਕੀ ਕਰਤਾ, ਫਿਰ ਇਹ ਵੀ ਉਪਲਬਧੀ ਦੱਸ ਦਿਓ। ਜਦੋਂ ਇੰਨਾ ਕੁ ਦੱਸ ਹੀ ਰਹੇ ਹੋ ਤੇ ਇਹ ਵੀ ਦੱਸ ਦਿਓ ਕਿ ਚਾਰ ਲੱਖ ਉੱਨੀ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਹੋ ਗਿਆ, ਲਾਓ ਇਹਦੇ ਵੀ ਹੋਰਡਿੰਗ, ਦਿਓ ਜਾਣਕਾਰੀ ਪੰਜਾਬ ਨੂੰ। ਉਹ ਦੇਣੀ ਨਹੀਂ ਨਾ। ਸਵਾਲ ਬਹੁਤ ਸਾਰੇ ਨੇ। ਖੈਰ, ਟੋਟਲ ਜੇ ਅਸੀਂ ਗੱਲ ਕਰੀਏ ਨਾ, ਸਰਕਾਰ ਇਹ ਦਾਅਵਾ ਕਰ ਰਹੀ ਹੈ, ਸਰਕਾਰ ਤੋਂ ਵੀ ਪੱਖ ਲਿਆ ਗਿਆ, ਇਹ ਖਬਰ ਪੂਰੀ ਐਚ ਟੀ ਦੇ ਵਿੱਚ ਲੱਗੀ ਹੈ। ਸਰਕਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਜੀ ਅਸੀਂ ਆਪਣੀ ਲਿਮਿਟ ਦੇ ਅੰਦਰ ਹੀ ਹਾਂ ਅਜੇ ਵੀ, ਮਤਲਬ ਅਜੇ ਲਿਮਿਟ ਤੋਂ ਬਾਹਰ ਨਹੀਂ ਗਏ ਅਸੀਂ। ਜਨਾਬ, ਰਹਿਣਾ ਲਿਮਿਟ ਚੋਂ ਅੰਦਰ ਪੈਣਾ, ਲਿਮਿਟ ਤੋਂ ਬਾਹਰ ਤੇ ਸਰਕਾਰ ਨੇ ਨਹੀਂ ਜਾਣ ਦੇਣਾ, ਆਰਬੀਆਈ ਨੇ ਨਹੀਂ ਜਾਣ ਦੇਣਾ, ਤੁਹਾਨੂੰ ਦੇਣਾ ਨਹੀਂ ਕਰਜ਼ਾ, ਤਾਂ ਹੀ ਤੇ ਪ੍ਰਾਪਰਟੀਆਂ ਵਿਕ ਰਹੀਆਂ, ਤਾਂ ਹੀ ਤੇ ਹੋਰ ਲੱਲਾ ਬਾਬਾ ਇੰਤਜ਼ਾਮ ਕੀਤੇ ਜਾ ਰਹੇ। ਇਹ ਸਵਾਲ ਵੱਡੇ ਨੇ, ਦੇਖੋ, ਇਹ ਸਮਝਣਾ ਚਾਹੀਦਾ। ਹੁਣ ਫਿਰ ਆ ਸਰਕਾਰ ਦਾ ਦਾਅਵਾ ਹੈ ਕਿ ਸਾਡਾ ਜਿਹੜਾ ਕੁੱਲ ਮਨਜ਼ੂਰਸ਼ੁਦਾ ਕਰਜ਼ਾ ਹੈ ਉਹ ਚੌਂਤੀ ਹਜ਼ਾਰ ਦੋ ਸੌ ਇੱਕ ਕਰੋੜ ਹੈ ਔਰ ਇਹ ਸਾਰਾ ਕਰਜ਼ਾ ਆਰਬੀਆਈ ਦੀ ਮਨਜ਼ੂਰੀ ਦੇ ਅੰਦਰ ਹੈ। ਮਤਲਬ ਉਹ ਐਵੇਂ ਹੀ ਦੱਸ ਰਿਹਾ ਹੈ ਬਾਰਾਂ ਹਜ਼ਾਰ ਕਿੰਨਾ ਛੇ ਕਰੋੜ ਅਸੀਂ ਲੈ ਲਿਆ, ਪਰ ਸਾਡਾ ਮਨਜ਼ੂਰ ਚੌਂਤੀ ਹਜ਼ਾਰ ਦੋ ਸੌ ਇੱਕ ਕਰੋੜ ਪਿਆ, ਇਹਦੇ ਚੋਂ ਬਾਰਾਂ ਹੈ, ਯਾਨੀ ਕਿ ਅਜੇ ਤੇ ਫਿਰ ਬਾਈ ਹਜ਼ਾਰ ਕਰੋੜ ਹੋਰ ਲੈ ਸਕਦੀ ਹੈ ਸਰਕਾਰ। ਮਤਲਬ ਆਪ ਹੀ ਦੱਸ ਰਹੇ ਕਿ ਅਜੇ ਪਿਆ ਸਾਡਾ ਮਨਜ਼ੂਰ ਸ਼ੁਦਾ, ਅਸੀਂ ਲਿਮਿਟ ਦੇ ਵਿੱਚ ਹਾਂ। ਫਿਰ ਸਵਾਲ ਹੈ ਕਿ ਦੇਖੋ, ਇੱਕ ਮਾਰਚ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਨਾ ਇਹ ਕੁੱਲ ਕਰਜ਼ਾ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਹੋ ਜਾਣਾ, ਜੋ ਕਿ ਪਿਛਲੇ ਸਾਲ ਨਾਲੋਂ ਨੌਂ ਪਰਸੈਂਟ ਵੱਧ ਹੈ।
ਇੱਕ ਸਾਲਾਂ ਦੇ ਵਿੱਚ ਨੌਂ ਪਰਸੈਂਟ ਵੱਧ ਗਿਆ। ਇਨਫਰਾਸਟ੍ਰਕਚਰ ਡਿਵੈਲਪਮੈਂਟ ਕੋਈ ਨਜ਼ਰ ਨਹੀਂ ਆ ਰਿਹਾ ਕਿ ਕੋਈ ਬਹੁਤ ਤਗੜਾ ਪੈਸਾ ਪੰਜਾਬ ਸਰਕਾਰ ਨੇ ਕਿਸੇ ਇਨਫਰਾਸਟ੍ਰਕਚਰ ਤੇ ਲਾਇਆ ਹੋਵੇ, ਫਿਰ ਤੇ ਮੰਨੀਏ ਕਿ ਵੀ ਠੀਕ ਹੈ, ਇਨਫਰਾਸਟ੍ਰਕਚਰ ਡਿਵੈਲਪਮੈਂਟ ਵੀ ਹੋ ਰਿਹਾ, ਉਹ ਕਿਤੇ ਨਜ਼ਰ ਨਹੀਂ ਆ ਰਿਹਾ। ਮੈਡੀਕਲ ਕਾਲਜ ਲੱਭ ਨਹੀਂ ਰਹੇ। ਮਾਲਵਾ ਨਹਿਰ, ਉਹ ਅੱਜ ਕੱਲ੍ਹ ਬੜਾ ਇੱਕ ਮੀਮ ਜਿਹਾ ਚੱਲ ਰਿਹਾ, ਮਾਲਵਾ ਨਹਿਰ ਦਾ ਪਾੜ ਪੈ ਗਿਆ, ਉਹਦੇ 'ਚ ਸੋਲਾਂ ਮੈਡੀਕਲ ਕਾਲਜ ਵੀ ਰੁੜ ਗਏ, ਬਾਹਰੋਂ ਬੰਦੇ ਆਏ ਸੀ ਵਿਦੇਸ਼ ਤੋਂ ਨੌਕਰੀ ਕਰਨ ਜਿਹੜੇ, ਉਹ ਵੀ ਵਾਪਸ ਚਲੇ ਗਏ, ਪਤਾ ਨਹੀਂ ਕੀ ਕਿਉਂ ਅੱਜ ਕੱਲ੍ਹ ਮੀਮ ਜੇ ਬੜੇ ਚੱਲ ਰਹੇ ਮੀਮ। ਖੈਰ, ਜਿਹੜਾ ਸਭ ਤੋਂ ਵੱਡਾ ਪਾਰਟ ਹੈ ਨਾ ਇਸ ਕਰਜ਼ੇ ਦਾ, ਦੇਖੋ ਜਿੰਨਾ ਵੀ ਕਰਜ਼ਾ ਪੰਜਾਬ ਸਰਕਾਰ ਲੈ ਰਹੀ ਹੈ, ਜ਼ਿਆਦਾਤਰ ਕਰਜ਼ਾ ਪੁਰਾਣਾ ਕਰਜ਼ਾ ਲਾਉਣ 'ਚ ਤੇ ਕਿਸ਼ਤਾਂ ਦੇਣ 'ਚ, ਯਾਨੀ ਕਿ ਵਿਆਜ ਦੇਣ 'ਚ ਜਾ ਰਿਹਾ। ਔਰ ਐਸੇ ਕਰਕੇ ਇੱਕ ਕੌੜਾ ਸੱਚ ਹੈ, ਦੇਖੋ ਇਹ ਮੰਨਣਾ ਪਏਗਾ, ਔਰ ਐਸੇ ਕਰਕੇ ਇਹ ਜਿਹੜਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਕਿਤੇ ਨਹੀਂ ਹੋ ਪਾ ਰਿਹਾ। ਫਿਰ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਦੀ ਆਮਦਨ ਵੀ ਘਟ ਗਈ ਹੈ। ਆਮਦਨ ਕਿਵੇਂ ਘਟ ਗਈ? ਪਹਿਲਾਂ ਤਾਂ ਜੀਐਸਟੀ ਪਹਿਲਾਂ ਹੀ ਆ ਗਿਆ ਸੀ ਪਿਛਲੀਆਂ ਸਰਕਾਰਾਂ ਵੇਲੇ, ਫਿਰ ਹੁਣ ਜੋ ਜੀਐਸਟੀ ਦੀ ਦਰਾਂ ਦੇ ਵਿੱਚ ਪਿਛਲੇ ਦੋ ਮਹੀਨੇ ਪਹਿਲੇ ਕਟੌਤੀਆਂ ਕੀਤੀਆਂ ਗਈਆਂ, ਅਠਾਈ ਤੋਂ ਅਠਾਰਾਂ ਪਰਸੈਂਟ ਕੀਤਾ ਗਿਆ, ਅਲਟੀਮੇਟਲੀ ਉਹਦਾ ਪ੍ਰੈਸ਼ਰ ਪਹਿਲਾਂ ਫਿਰ ਕੰਪਨਸੇਸ਼ਨ ਵੀ ਆ ਰਿਹਾ ਸੀ ਜੀਐਸਟੀ ਦਾ ਕੇਂਦਰ ਤੋਂ, ਉਹ ਵੀ ਹੁਣ ਬੰਦ ਹੋ ਗਿਆ। ਸੋ ਇਹ ਪ੍ਰੈਸ਼ਰ ਕਿਤੇ ਨਾ ਕਿਤੇ ਹੈ ਕਿ ਆਮਦਨ ਨਹੀਂ ਵਧੀ, ਆਮਦਨ ਘਟ ਗਈ ਹੈ, ਖਰਚੇ ਵੱਧ ਗਏ ਹੈ। ਸਭ ਤੋਂ ਜ਼ਿਆਦਾ ਖਰਚਾ ਤੇ ਪ੍ਰਚਾਰ ਦਾ ਹੀ ਹੈ। ਹੁਣ ਇਹ ਤੇ ਥੋੜ੍ਹਾ ਜਿਹਾ ਸਰਕਾਰ ਨੂੰ ਸੰਜੀਦਾ ਹੋਣਾ ਪਏਗਾ, ਪਰ ਉਹ ਮਜਬੂਰੀ ਉਹਨਾਂ ਦੀ ਵੀ। ਦੇਖੋ ਇਹ ਅਖੀਰਲਾ ਸਾਲ ਹੈ, ਹੁਣ ਦੱਸਣਗੇ ਨਹੀਂ ਅਸੀਂ ਕੀ ਕੀ ਕੀਤਾ ਤੇ ਫਿਰ ਗੱਲ ਕਿਵੇਂ ਬਣੂਗੀ, ਤੁਸੀਂ ਵੋਟ ਕਿਵੇਂ ਪਾਓਗੇ ਅਗਲੀ ਵਾਰ? ਇਮਾਨਦਾਰੀ ਨਾਲ ਦੱਸਿਓ, ਕਮੈਂਟਾਂ 'ਚ ਦੱਸ ਦਿਓ। ਮੈਂ ਅੱਜ ਇੱਕ ਬੇਨਤੀ ਕਰ ਰਿਹਾ, ਪ੍ਰਚਾਰ ਉਹ ਠੀਕ ਕਰਦੇ ਆ ਨਾ, ਹੁਣ ਵੋਟ ਤੁਸੀਂ ਵੋਟ ਦੇਣੀ ਹੈ ਨਾ, ਤੁਹਾਨੂੰ ਵੋਟ ਦੇਣ ਦੇ ਲਈ ਦੱਸਣਾ ਵੀ ਤਾਂ ਪੈਣਾ ਕਿ ਅਸੀਂ ਕੀ ਕੀਤਾ, ਸੋਲਾਂ ਮੈਡੀਕਲ ਕਾਲਜ ਬਣਾਤੇ, ਮਾਲਵਾ ਨਹਿਰ ਬਣ ਗਈ, ਇੰਨੇ ਹਜ਼ਾਰ ਨੌਕਰੀਆਂ ਦੇਤੀਆਂ, ਇੰਨੇ ਮੁਲਾਜ਼ਮ ਪੱਕੇ ਕਰਤੇ, ਪੈਨਸ਼ਨਰਾਂ ਦਾ ਹੋ ਗਿਆ ਲੱਲਾ ਬਾਬਾ ਸਾਰਾ ਕੁਝ, ਸਿਹਤ ਬੀਮਾ ਆ ਗਈ, ਕ੍ਰਾਂਤੀਆਂ ਚੱਲ ਰਹੀਆਂ, ਤੇ ਉਹ ਦੱਸਣਾ ਪੈਣਾ ਤੁਹਾਨੂੰ, ਤਾਂ ਹੀ ਤੁਸੀਂ ਵੋਟ ਪਾਣੀ ਹੈ। ਦੱਸ ਦਿਓ, ਨਹੀਂ ਤੇ ਕਮੈਂਟਾਂ 'ਚ ਤੁਸੀਂ ਪਾਓਗੇ ਜਾਂ ਨਹੀਂ ਪਾਓਗੇ। ਇੱਕ ਖੈਰ ਵਾਪਸ ਮਸਲੇ ਤੇ ਆਉਣਾ। ਸਰਕਾਰ ਇਹ ਦਲੀਲ ਦੇ ਰਹੀ ਹੈ ਕਿ ਜੀ ਇਸ ਰਿਪੋਰਟ ਦੇ ਮੁਤਾਬਕ ਸਰਕਾਰ ਹੁਣ ਇਹ ਦਲੀਲ ਦੇ ਰਹੀ ਹੈ ਕਿ ਜੇ ਪੁਰਾਣਾ ਕਰਜ਼ਾ ਨਾ ਬਹੁਤ ਵਾਧੂ ਇੰਟਰਸਟ ਤੇ ਸੀਗਾ, ਅਸੀਂ ਹੋਰ ਕਰਜ਼ਾ ਲੈ ਕੇ ਉਹਨੂੰ ਲਾ ਰਹੇ ਹਾਂ ਤੇ ਜਿਹੜਾ ਹੁਣ ਨਵਾਂ ਲੈ ਰਹੇ ਹਾਂ ਉਹ ਘੱਟ ਵਿਆਜ ਤੇ ਹੈ। ਇਹ ਸਕੀਮ ਵੀ ਠੀਕ ਹੈ। ਹੁਣ ਇਹ ਕਿੰਨੀ ਕਾਮਯਾਬ ਹੋਏਗੀ ਤਾਂ ਸਰਕਾਰ ਦੱਸ ਸਕਦੀ ਹੈ ਕਿ ਜੀ ਪੁਰਾਣਾ ਵਾਧੂ ਵਿਆਜ ਤੇ ਹੈ, ਹੁਣ ਵਾਲਾ ਘੱਟ ਵਿਆਜ ਤੇ ਲੈ ਰਹੇ ਹਾਂ, ਉਹਨੂੰ ਲਾ ਰਹੇ ਹਾਂ, ਪਰ ਲੈ ਤੇ ਕਰਜ਼ਾ ਹੀ ਰਹੇ ਹੋ, ਜਾਂ ਤੇ ਆਪਣੀ ਕਮਾਈ ਤੋਂ ਪਾਓ। ਫਿਰ ਉਹਨੂੰ ਉਹਨੂੰ ਵਰਡ ਪਤਾ ਕੀ ਦੇ ਰਿਹਾ, ਰੀਨੈਗੋਸ਼ੀਏਟ ਕਰ ਰਿਹਾ ਕਰਜ਼ੇ ਨੂੰ, ਅਸੀਂ ਰੀਨੈਗੋਸ਼ੀਏਟ ਕਰ ਰਹੇ ਹਾਂ। ਹੁਣ ਦੇਖੋ ਦੋ ਚੀਜ਼ਾਂ ਨੇ, ਹੜ੍ਹਾਂ ਨਾਲ ਨੁਕਸਾਨ ਹੋਇਆ ਉਹਦਾ ਹੁਣ ਤੱਕ ਕੇਂਦਰ ਤੋਂ ਕਿੰਨਾ ਆਇਆ, ਇੱਥੇ ਇਕੱਲਾ ਪੰਜਾਬ ਸਰਕਾਰ ਤੋਂ ਇਲਾਵਾ ਸੈਂਟਰ ਤੋਂ ਵੀ ਮਦਦ ਕਿੰਨੀ ਮਿਲ ਰਹੀ ਹੈ, ਉਹ ਵੀ ਇੱਕ ਵੱਡਾ ਮਸਲਾ ਹੈ। ਹੜ੍ਹਾਂ ਦਾ ਨੁਕਸਾਨ ਹੋਇਆ, ਕੁਛ ਨਹੀਂ ਆਇਆ। ਜੀਐਸਟੀ ਸਿਸਟਮ 'ਚ ਬਦਲਾਅ ਹੋਇਆ, ਉਸ ਕਰਕੇ ਵੀ ਇੱਕ ਵੱਡਾ ਨੁਕਸਾਨ ਹੈ। ਫਿਰ ਜੀਐਸਟੀ ਦਾ ਜਿਹੜਾ ਇਨਕਮ ਹੈ ਸਾਡੀ, ਉਹ ਉਨੀ ਤੇਜ਼ੀ ਨਾਲ ਨਹੀਂ ਵਧ ਰਹੀ, ਇਹ ਵੀ ਇੱਕ ਵੱਡਾ ਕਾਰਨ ਹੈ। ਔਰ ਪੰਜਾਬ ਦੀ ਆਪਣੀ ਆਮਦਨ ਦਾ ਤਰਤਾਲੀ ਪਰਸੈਂਟ ਜੀਐਸਟੀ ਹੈ, ਇਸ ਤੋਂ ਇਲਾਵਾ ਕੁਝ ਹੋਰ ਇਨਕਮ ਅਸੀਂ ਜਨਰੇਟ ਹੀ ਨਹੀਂ ਕਰ ਪਾਏ। ਵਾਅਦੇ ਬਹੁਤ ਸੀ, ਮਾਈਨਿੰਗ ਚੋਂ ਇੰਨਾ ਕੱਢਾਂਗੇ, ਲਿਕਰ ਚੋਂ ਇੰਨਾ ਕੱਢਾਂਗੇ, ਮੈਨੂੰ ਪਤਾ ਸਾਰਾ ਕੁਝ ਕਿੱਥੋਂ ਕਿੰਨਾ ਆਉਂਦਾ, ਤੇ ਉਹ ਸਾਰੇ ਦਾਅਵੇ ਹਵਾ ਹਵਾਈ ਹੋ ਗਏ ਨੇ। ਖੈਰ ਹੁਣ ਸਵਾਲ ਵੱਡਾ ਦੇਖੋ, ਜਿਵੇਂ ਮੈਂ ਕਿਹਾ ਸਭ ਤੋਂ ਵੱਡਾ ਚੈਲੰਜ ਹੈ ਔਰਤਾਂ ਨੂੰ ਹਜ਼ਾਰ ਰੁਪਏ ਦੇਣਾ। ਹੁਣ ਜੇ ਕਰਜ਼ਾ ਇੰਨਾ ਚੜ੍ਹ ਗਿਆ ਫਿਰ ਉਹ ਕਿੱਥੋਂ ਦਿੱਤਾ ਜਾਊਗਾ?
ਫਿਰ ਤੇ ਪ੍ਰਾਪਰਟੀਆਂ ਜਿਹੜੀਆਂ ਵਿਕਰੀ ਲੱਗੀਆਂ ਤੇ ਉਹ ਉਹ ਕੁਝ ਵਜ੍ਹਾ ਠੀਕ ਹੈ ਨਾ ਉਹਦੀ। ਫਿਰ ਡੀਏ ਦੀਆਂ ਕਿਸ਼ਤਾਂ ਦੇਣੀਆਂ ਬਕਾਇਆ, ਇਹ ਇੱਕ ਪੁਰਾਣੀ ਪੈਨਸ਼ਨ ਸਕੀਮ ਦੀ ਗੱਲ ਹੈ। ਸੋ ਇਹ ਕਈ ਸਾਰੇ ਸਵਾਲ ਨੇ। ਮੈਨੂੰ ਲੱਗਦਾ ਕਿ ਹੁਣ ਨਾ ਕੰਗਾਲੀ ਵਾਲੇ ਪਾਸੇ ਅਸੀਂ ਜਾ ਰਹੇ ਹਾਂ, ਰੰਗਲਾ ਤੇ ਨਹੀਂ ਪਰ ਕੰਗਲਾ ਪੰਜਾਬ ਵਾਲੇ ਪਾਸੇ ਜਾ ਰਹੇ ਹਾਂ। ਥੋੜ੍ਹਾ ਜਿਹਾ ਸਰਕਾਰ ਨੂੰ ਹੁਣ ਚਿੰਤਾ ਕਰਨੀ ਪਏਗੀ। ਖਰਚੇ ਘਟਾ ਲਓ, ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਕਰਨੀ ਸੀ। ਖਰਚੇ ਘਟਾ ਲੇਗੀ ਸਰਕਾਰ। ਔਰ ਸਭ ਤੋਂ ਵੱਡਾ ਖਰਚਾ ਤੁਹਾਨੂੰ ਪਤਾ ਹੀ ਹੈ, ਕਿਸੇ ਵੀ ਸ਼ਹਿਰ 'ਚ ਚੱਲ ਜਾਓ, ਹਰ ਸੌ ਮੀਟਰ ਤੇ ਤੁਹਾਨੂੰ ਇੱਦਾਂ ਹੋਰਡਿੰਗ ਮਿਲ ਜਾਂਦਾ, ਕਦੇ ਇੱਦਾਂ ਮਿਲ ਜਾਂਦਾ। ਉਹ ਘਟਾ ਲਓ, ਉਹ ਵੀ ਕੋਈ ਘੱਟ ਖਰਚਾ ਨਹੀਂ ਹੈ। ਚੈੱਕ ਕਰੋ ਬਜਟ ਕਿੰਨਾ। ਫਿਰ ਹੋਰ ਵੀ ਬੜੇ ਖਰਚੇ ਨੇ। ਮੈਨੂੰ ਲੱਗਦਾ ਕਿ ਕਰਜ਼ੇ ਵਾਲਾ ਮਸਲਾ ਜਿਹੜਾ ਨਾ ਪੰਜਾਬ ਲਈ ਬਹੁਤ ਵੱਡਾ, ਔਰ ਇਹਨੂੰ ਤੁਸੀਂ ਵੀ ਜਿਹੜੇ ਪੰਜਾਬ ਦੇ ਲੋਕ ਸੁਣ ਰਹੇ ਨੇ, ਇਹਨੂੰ ਸਰਕਾਰ ਤੇ ਨਾ ਛੱਡੋ। ਇਹ ਕਰਜ਼ਾ ਹਰ ਪੰਜਾਬੀ ਦੇ ਸਿਰ ਤੇ ਹੈ। ਤੁਹਾਡੇ ਮੇਰੇ ਸਿਰ ਤੇ ਸਵਾ ਲੱਖ ਕਰੋੜ ਦਾ, ਸਵਾ ਲੱਖ ਦਾ ਕਰਜ਼ਾ। ਜੇ ਚਾਰ ਲੱਖ ਉੱਨੀ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਹੈ ਨਾ, ਤੇ ਹਰ ਪੰਜਾਬੀ ਦੇ ਸਿਰ ਤੇ ਸਵਾ ਲੱਖ ਕਰੋੜ ਦਾ ਆਲਮੋਸਟ ਕਰਜ਼ਾ। ਹੁਣ ਇਹ ਕਰਜ਼ਾ ਤੁਹਾਡੇ ਸਿਰ ਤੇ ਹੈ, ਕਿਉਂਕਿ ਪੰਜਾਬ ਤੁਹਾਡਾ, ਸਰਕਾਰ ਤੁਹਾਡੀ ਹੈ, ਤੁਸੀਂ ਉਹ ਬਣਾਈ ਹੈ, ਤੇ ਤੁਸੀਂ ਕਰ ਲਿਓ। ਖਰਚੇ ਘਟਾਣੇ ਹੈ, ਕਰਜ਼ਾ ਲੈਣਾ ਜਾਂ ਬਦਲਾਅ ਲੈ ਕੇ ਆਣਾ। ਉਹ ਜਿਹੜਾ ਤੁਸੀਂ ਲੈ ਕੇ ਆਏ ਸੀ ਉਹ ਤੇ ਤੁਹਾਡੇ ਸਾਹਮਣੇ ਹੀ ਹੈ। ਹੁਣ ਅਗਲੇ ਦੀ ਤਿਆਰੀ ਕਰ ਲਓ, ਕੀ ਕਰਨਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।